ਡੌਂਕਰਾਂ ਨੇ ਕਿਡਨੈਪ ਕਰਕੇ ਦੋ ਮੁੰਡੇ ਮਾਰੇ ਆ, ਇੱਕ ਮੁੰਡਾ ਹਰਿਆਣੇ ਦਾ ਤੇ ਦੂਜਾ ਪੰਜਾਬ ਦਾ।
ਆਹ ਦੇਖੋ ਜੀ, ਬਾਹਰ ਦੇ ਚੱਕਰ 'ਚ ਮਾਂ-ਬਾਪ ਭੇਜ ਦਿੰਦੇ ਨੇ, ਪਰ ਇਹ ਮਾਸੂਮ ਬੱਚੇ ਦੁਬਾਰਾ ਨਹੀਂ ਮਿਲਣਗੇ।
ਘਰਦਿਆਂ ਨੇ 50-50 ਲੱਖ ਰੁਪਈਆ ਲਾ ਕੇ ਭੇਜਿਆ ਸੀ ਇਹਨਾਂ ਨੂੰ ਤੇ ਉਹਨਾਂ ਨੂੰ ਏਜੰਟਾਂ ਨੇ ਇਹ ਕਿਹਾ ਸੀ ਕਿ ਤੁਹਾਡੇ ਮੁੰਡੇ ਅਸੀਂ ਇੱਕ ਨੰਬਰ 'ਚ ਭੇਜਾਂਗੇ, ਮਤਲਬ ਡੌਂਕੀ ਵਾਲੇ ਰਸਤੇ ਤੋਂ ਨਹੀਂ।
ਬਹੁਤ ਮੁਸ਼ਕਲ ਮਿਲਣਗੇ ਹੁਣ ਇਹ। ਕੀ ਹਾਲ ਕੀਤਾ ਇਹਨਾਂ ਦਾ ਅੱਗੇ, ਕੀ ਕੁਛ ਕੀਤਾ।
ਪਰ ਫੇਰ ਹਾਲਤ ਇੰਨੀ ਮਾੜੀ ਹੋ ਜਾਂਦੀ ਹੈ ਕਿ ਘਰਦਿਆਂ ਨੂੰ ਆਪਦੇ ਜਵਾਕਾਂ ਦੀਆਂ ਲਾਸ਼ਾਂ ਦੀ ਫੋਟੋ ਵੀ ਪੈਸੇ ਦੇ ਕੇ ਮਿਲੀ।
ਪੈਸਾ ਪੈਸਾ ਹੀ ਕਰੀ ਜਾਂਦੇ ਨੇ ਸਾਰੇ, ਭੇਜੀ ਜਾਂਦੇ ਨੇ ਬੱਚਿਆਂ ਨੂੰ ਜੀ। ਸੋਚ ਸਮਝ ਕੇ ਭੇਜੋ ਬਾਹਰ, ਨਾ ਭੇਜੋ।
ਪਹਿਲਾ ਮੁੰਡਾ ਸਾਹਿਬ ਸਿੰਘ, ਜੋ ਸਿਰਫ 21 ਸਾਲ ਦਾ ਸੀ, ਦਸੂਹੇ ਨੇੜੇ ਮੋਰੀਆਂ ਪਿੰਡ ਦਾ ਰਹਿਣ ਵਾਲਾ ਸੀ, ਜੋ ਹੁਸ਼ਿਆਰਪੁਰ 'ਚ ਪੈਂਦਾ।
ਜਿੱਥੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੈਗੀ, ਤੁਹਾਡਾ ਕੋਈ ਗਿਆ ਨਹੀਂ, ਉੱਥੇ ਨਾ ਭੇਜੋ ਜੀ।
ਤੇ ਦੂਜਾ ਮੁੰਡਾ ਯੁਵਰਾਜ ਸਿੰਘ, ਜਿਹਦੀ ਉਮਰ ਸਿਰਫ 18 ਸਾਲ ਦੀ ਸੀ, ਜੋ ਕੈਥਲ ਦੇ ਮੋਹਣਾ ਪਿੰਡ ਦਾ ਰਹਿਣ ਵਾਲਾ ਸੀ। ਯੁਵਰਾਜ ਤੇ ਸਾਹਿਬ ਦੋਨਾਂ ਦੇ ਘਰਦਿਆਂ ਦੀ ਇੰਟਰਵਿਊ ਵੇਖਣ ਤੋਂ ਬਾਅਦ ਇਹ ਸਾਫ਼ ਪਤਾ ਲੱਗ ਰਿਹਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਏਜੰਟਾਂ ਨੇ ਹੀ ਫਸਾਇਆ, ਜਿਨ੍ਹਾਂ ਨੇ ਇੱਕ ਨੰਬਰ ਦਾ ਲਾਲਚ ਦੇ ਕੇ ਇਹਨਾਂ ਦੋਨਾਂ ਪਰਿਵਾਰਾਂ ਤੋਂ 50-50 ਲੱਖ ਰੁਪਈਆ ਲਿਆ। ਪਹਿਲਾ ਏਜੰਟ ਹੈਗਾ ਨਵਜੋਤ ਸਿੰਘ, ਜੋ ਕੈਥਲ ਦੇ ਦੁਸੇਨ ਪਿੰਡ ਦਾ, ਤੇ ਦੂਜੇ ਨੰਬਰ ਤੇ ਆ ਗਿਆ ਦਵਿੰਦਰ ਚੀਮਾ, ਜੋ ਕਰਨਾਲ ਦੇ ਨੇੜੇ ਸੰਗੂਆ ਪਿੰਡ ਨੂੰ ਬਿਲੋਂਗ ਕਰਦਾ। ਤੇ ਤੀਜਾ ਏਜੰਟ ਹੈਗਾ ਕੁਰੂਕਸ਼ੇਤਰ ਹਸਨਪੁਰ ਤੋਂ ਨਵਨੀਤ ਨੀਟੂ, ਜੋ ਮਾਈਕਲ ਦੇ ਨਾਮ ਤੋਂ ਕੰਮ ਕਰਦਾ। ਸਾਲ 2024 ਦੀ ਅਕਤੂਬਰ ਨੂੰ ਇਹ ਦੋਵੇਂ ਬੱਚੇ ਆਪਦੇ ਘਰੋਂ ਨਿਕਲਦੇ ਆ ਤੇ ਦਸੰਬਰ 2024 ਤੱਕ ਇਹਨਾਂ ਦੀ ਘਰਦਿਆਂ ਨਾਲ ਪ੍ਰੋਪਰ ਗੱਲਬਾਤ ਹੁੰਦੀ ਆ। ਤੇ ਫਿਰ 18 ਜਾਂ 19 ਦਸੰਬਰ ਨੂੰ ਇਹ ਦੋਵੇਂ ਮੁੰਡੇ ਕਿਡਨੈਪ ਹੋ ਜਾਂਦੇ ਆ, ਜਦੋਂ ਇਹਨਾਂ ਦੇ ਘਰਦਿਆਂ ਨੂੰ ਇਹ ਵੀਡੀਓ ਆਉਂਦੀ ਆ, ਜਿਹਦੇ 'ਚ ਇਹ ਦੋਨੇ ਮੁੰਡੇ ਆਪਦੇ ਘਰਦਿਆਂ ਨੂੰ ਕਹਿ ਰਹੇ ਸੀ ਕਿ ਜਲਦੀ ਤੋਂ ਜਲਦੀ ਏਜੰਟ ਨੂੰ ਪੈਸੇ ਪਾਓ ਕਿ ਸਾਨੂੰ ਇਹਨਾਂ ਨੇ ਕਿਡਨੈਪ ਕਰ ਲਿਆ, ਨਹੀਂ ਤਾਂ ਸਾਨੂੰ ਇਹ ਮਾਰ ਦੇਣਗੇ। ਤੇ ਨਾਲ ਹੀ ਇੱਕ ਦੂਜੀ ਵੀਡੀਓ ਆਉਂਦੀ ਆ, ਜਿਹਦੇ 'ਚ ਇਹਨਾਂ ਨੂੰ ਡੌਂਕਰਾਂ ਵੱਲੋਂ ਇੱਕ ਪਿਸਟਲ ਨਾਲ ਕੁੱਟਿਆ ਜਾ ਰਿਹਾ। ਇਹਨਾਂ ਦੇ ਘਰਦਿਆਂ ਦੇ ਅਕੋਰਡਿੰਗ ਉਹਨਾਂ ਨੇ ਇਹ ਵੀਡੀਓ ਵੇਖਣ ਤੋਂ ਬਾਅਦ ਏਜੰਟ ਨੂੰ ਰਾਈਟ ਅਵੇ ਪੈਸੇ ਪਾਤੇ ਸੀ ਤੇ ਏਜੰਟਸ ਨੇ ਉਹਨਾਂ ਨੂੰ ਭਰੋਸਾ ਵੀ ਦਿਵਾਇਆ ਕਿ ਹੁਣ ਉਹਨਾਂ ਕੋਲੇ ਪੈਸੇ ਪਹੁੰਚ ਜਾਣਗੇ ਤੇ ਤੁਹਾਡੇ ਬੱਚੇ ਸੇਫ ਆ। ਪਰ ਇਸ ਤੋਂ ਬਾਅਦ ਬੱਚਿਆਂ ਦਾ ਤੇ ਪਰਿਵਾਰ ਦਾ ਆਪਸ ਵਿੱਚ ਕੰਟੈਕਟ ਟੁੱਟ ਜਾਂਦਾ ਤੇ ਪਰਿਵਾਰ ਵੱਲੋਂ ਇੰਟਰਵਿਊ 'ਚ ਇਹ ਵੀ ਦੱਸਿਆ ਗਿਆ ਕਿ ਇਹਨਾਂ ਚੋਂ ਕੁਝ ਕੁ ਏਜੰਟ ਹੁਣ ਫਰਾਰ ਆ। ਤੇ ਫਿਰ ਹੁਣ ਆ ਕੇ, ਮਤਲਬ 10 ਮਹੀਨੇ ਬਾਅਦ, ਇਹਨਾਂ ਪਰਿਵਾਰਾਂ ਨੂੰ ਇੱਕ ਡੌਂਕਰ ਦਾ ਫੋਨ ਆਉਂਦਾ, ਜੋ ਇਹਨਾਂ ਪਰਿਵਾਰਾਂ ਤੋਂ ਪੈਸੇ ਦੀ ਮੰਗ ਕਰਦਾ ਤੇ ਬਦਲੇ 'ਚ ਉਸ ਡੌਂਕਰ ਨੇ ਬੱਚਿਆਂ ਦੀ ਇਨਫੋਰਮੇਸ਼ਨ ਦੇਣੀ ਸੀ। ਤੇ ਘਰਦਿਆਂ ਨੇ ਜਿੰਨਾ ਵੀ 3-4 ਲੱਖ ਰੁਪਈਆ ਉਸ ਡੌਂਕਰ ਨੇ ਮੰਗਿਆ ਸੀ, ਉਹ ਉਹਨੂੰ ਭੇਜਤਾ ਤੇ ਬਦਲੇ 'ਚ ਡੌਂਕਰ ਪਰਿਵਾਰ ਨੂੰ ਇਹ ਜਾਣਕਾਰੀ ਦਿੰਦਾ ਕਿ ਤੁਹਾਡੇ ਬੱਚੇ ਅਸੀਂ 8 ਮਹੀਨੇ ਪਹਿਲਾਂ ਹੀ ਮਾਰਤੇ ਸੀ। ਤੇ ਜਦੋਂ ਘਰ ਦੇ ਉਹਨਾਂ ਦੀ ਮੌਤ ਦਾ ਕੋਈ ਸਬੂਤ ਮੰਗਦੇ ਆ, ਉਦੋਂ ਡੌਂਕਰ ਵੱਲੋਂ ਹੋਰ ਪੈਸੇ ਮੰਗੇ ਜਾਂਦੇ ਆ ਕਿ ਜੇ ਤੁਸੀਂ ਮੈਨੂੰ $3000 ਭੇਜੋਗੇ ਤਾਂ ਮੈਂ ਤੁਹਾਨੂੰ ਕੋਈ ਸਬੂਤ ਦਊਂਗਾ। ਤੇ ਘਰ ਦੇ ਕਰ ਕਰਾ ਕੇ ਉਹਨੂੰ $1500 ਚ ਮਨਾ ਲੈਂਦੇ ਆ ਤੇ ਬਦਲੇ 'ਚ ਉਹ ਡੌਂਕਰ ਜਵਾਕਾਂ ਦੀ ਇਹ ਫੋਟੋ ਭੇਜਦਾ, ਜਿਹਦੇ 'ਚ ਦੋਨਾਂ ਮੁੰਡਿਆਂ ਦੀ ਲਾਸ਼ ਇੱਕ ਬੈਗ 'ਚ ਪਾ ਕੇ ਰੱਖੀ ਹੋਈ ਸੀ ਤੇ ਇਹਦੇ ਨਾਲ ਹੀ ਉਹ ਡੈਥ ਸਰਟੀਫਿਕੇਟ ਭੇਜਦਾ, ਜਿਹਦਾ ਯਕੀਨ ਮੰਨ ਕੇ ਘਰ ਦੇ ਉਹਨਾਂ ਦੀਆਂ ਆਖਰੀ ਰਸਮਾਂ ਪੂਰੀਆਂ ਕਰਦੇ ਆ। ਪਰ ਐਟ the and ਘਰਦਿਆਂ ਨੂੰ ਇਹਨਾਂ ਤਿੰਨਾਂ ਏਜੰਟਸ ਤੇ ਪੂਰਾ ਪੂਰਾ ਸ਼ੱਕ ਆ ਕਿ ਪੈਸੇ ਦੇ ਲਾਲਚ ਲਈ ਇਹ ਕਿਡਨੈਪਿੰਗ ਏਜੰਟਸ ਨੇ ਕਰਾਈ ਸੀ ਤੇ ਉਹ ਪੈਸੇ ਡੌਂਕਰਾਂ ਕੋਲੇ ਨਾ ਪਹੁੰਚਣ ਕਰਕੇ ਹੀ ਬੱਚੇ ਮਰੇ ਆ। 18 ਤੇ 21 ਸਾਲ ਦੇ ਜਵਾਕਾਂ ਨੂੰ ਪਤਾ ਨਹੀਂ ਕਿੰਨਾ ਕੁ ਟੌਰਚਰ ਕੀਤਾ ਹੋਊਗਾ ਉੱਥੇ ਤੇ ਕਿੰਨਾ ਤੜਫ ਕੇ ਮਰੇ ਹੋਣੇ ਆ ਉਹ। ਇਹ ਵੀਡੀਓ ਹਰ ਪੰਜਾਬੀ ਨਾਲ ਸ਼ੇਅਰ ਕਰਿਓ ਤਾਂ ਜੋ ਇਹਨਾਂ ਝੂਠੇ ਏਜੰਟਸ ਦਾ ਸੱਚ ਸਾਰਿਆਂ ਸਾਹਮਣੇ ਆਵੇ, ਜੋ ਭੋਲੇ ਭਾਲੇ ਪਰਿਵਾਰਾਂ ਨੂੰ ਲਾਲਚ ਦੇ ਕੇ ਫਸਾ ਲੈਂਦੇ ਆ।